ਤੂੰ ਜ਼ਿਆਦਾ ਲੱਗਦਾ। ਸਮਰੱਥ, ਇੱਧਰ ਵੇਖੋ। ਹੈਲੋ ਕਹੋ, ਹੈਲੋ ਹੈਲੋ। ਕਿੱਥੇ ਚੱਲਿਆ ਹੈ? ਸਕੂਲ?
ਇੱਕੋ ਘਰ ਦੇ ਵਿੱਚ ਜੰਮੇ, ਪਲੇ, ਵੱਡੇ ਹੋਏ, ਵਿਆਹ ਕਰਵਾਇਆ ਅਤੇ ਜਦੋਂ ਘਰ ਦੇ ਵਿੱਚ ਸੋਹਣੇ-ਸੋਹਣੇ ਛੋਟੇ ਮਾਸੂਮ ਬੱਚੇ ਖੇਡਣ ਲੱਗ ਪਏ ਤਾਂ ਉਹਨਾਂ ਦੀ ਜਾਨ ਆਪਣਿਆਂ ਨੇ ਹੀ ਲੈ ਲਈ। ਬੇਹੱਦ ਹੀ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਤਾਏ ਦੇ ਵੱਲੋਂ ਆਪਣੇ ਹੀ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ। ਉਸਨੇ ਆਪਣੇ ਭਤੀਜੇ, ਆਪਣੀ ਮਾਂ ਅਤੇ ਭਾਬੀ ਨੂੰ ਮਾਰਨ ਲੱਗੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਆਖਿਰਕਾਰ ਉਹ ਕਰ ਕੀ ਰਿਹਾ ਹੈ। ਦਰਅਸਲ ਇਸ ਤਾਏ ਦਾ ਭਰਾ ਵਿਦੇਸ਼ ਦੇ ਵਿੱਚ ਰਹਿੰਦਾ ਹੈ ਅਤੇ ਇਸੇ ਗੱਲ ਤੋਂ ਬਾਅਦ ਉਸ ਨੂੰ ਚਿੜ ਹੋਣ ਲੱਗੀ ਕਿ ਉਸ ਦੇ ਘਰ-ਬਾਰ ਦੇ ਵਿੱਚ ਸਭ ਕੁਝ ਠੀਕ ਹੈ, ਜਦੋਂ ਕਿ ਇਸ ਦੀ ਪਤਨੀ ਅਤੇ ਬੱਚੇ ਘਰ ਛੱਡ ਕੇ ਚਲੇ ਗਏ। ਇਹ ਵੀ ਕਿਹਾ ਜਾ ਰਿਹਾ ਹੈ ਕਿ ਆਪਣੇ ਭਰਾ ਦੇ ਮੁੰਡਾ ਹੋਣ ਕਰਕੇ ਹੀ ਉਹ ਗੁੱਸੇ ਦੇ ਵਿੱਚ ਸੀ, ਜਿਸ ਦੇ ਚਲਦੇ ਹੋਏ ਉਸਨੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਅੰਮ੍ਰਿਤਸਰ ਦੇ ਵਿੱਚ ਇਸ ਨੌਜਵਾਨ ਨੇ ਆਪਣੀ ਮਾਂ, ਭਾਬੀ ਅਤੇ ਢਾਈ ਸਾਲ ਦੇ ਭਤੀਜੇ ਦੀ ਜਾਨ ਲਈ ਹੈ, ਜਿਸ ਤੋਂ ਬਾਅਦ ਘਰ ਦੇ ਅੰਦਰ ਖੂਨ ਦੇ ਨਾਲ ਲਥਪਥ ਮ੍ਰਿਤਕ ਦੇਹਾਂ ਦੇਖਣ ਤੋਂ ਬਾਅਦ ਹਰੇਕ ਦੇ ਹੋਸ਼ ਉੱਡ ਗਏ। ਮ੍ਰਿਤਕਾਂ ਦੀ ਪਹਿਚਾਣ ਮਨਵੀਰ ਕੌਰ ਮਾਂ, ਅਵਨੀਤ ਕੌਰ ਭਾਬੀ ਅਤੇ ਸਮਰੱਥ, ਜੋ ਕਿ ਢਾਈ ਸਾਲ ਦਾ ਭਤੀਜਾ ਸੀ, ਉਹਨਾਂ ਦੀ ਹੋ ਚੁੱਕੀ ਹੈ ਪਹਿਚਾਣ। ਕੱਦੋਵਾਲੀਆ ਕਸਬਾ ਅਜਨਾਲਾ ਦੇ ਰਹਿਣ ਵਾਲਾ ਇਹ ਪਰਿਵਾਰ। ਦੱਸ ਦਈਏ ਕਿ ਆਰੋਪੀ ਦੀ ਪਹਿਚਾਣ ਪੈਂਤੀ ਸਾਲਾ ਅੰਮ੍ਰਿਤਪਾਲ ਸਿੰਘ ਦੇ ਤੌਰ ਤੇ ਕੀਤੀ ਗਈ ਹੈ, ਜੋ ਕਿ ਏਅਰਪੋਰਟ ਤੇ ਨੌਕਰੀ ਕਰਦਾ ਸੀ। ਬੀਤੇ ਸਮੇਂ ਦੇ ਵਿੱਚ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਇਸ ਮੌਕੇ ਤੇ ਵੀ ਪਤਾ ਲੱਗਿਆ ਕਿ ਇਸ ਤੋਂ ਬਾਅਦ ਉਸ ਦੀ ਪਤਨੀ ਅਤੇ ਬੱਚੇ ਘਰ ਛੱਡ ਕੇ ਚਲੇ ਗਏ ਸਨ। ਇਸੇ ਕਾਰਨ ਉਹ ਪਰੇਸ਼ਾਨ ਰਹਿੰਦਾ ਸੀ ਅਤੇ ਸ਼ੁਰੂਆਤੀ ਜਾਂਚ ਦੇ ਵਿੱਚ ਇਹੀ ਲੱਗ ਰਿਹਾ ਹੈ ਕਿ ਉਹ ਦਿਮਾਗੀ ਪਰੇਸ਼ਾਨੀ ਦੇ ਚਲਦੇ ਹੀ ਐਡਾ ਵੱਡਾ ਕਾਰਾ ਕਰ ਬੈਠਿਆ, ਕਿਉਂਕਿ ਜਿਸ ਕਿਸੇ ਨੂੰ ਵੀ ਅੰਮ੍ਰਿਤਪਾਲ ਦੇ ਬਾਰੇ ਪੁੱਛਿਆ ਜਾਂਦਾ ਹੈ ਤਾਂ ਪਿੰਡ ਵਾਲੇ ਇਹੀ ਆਖਦੇ ਨੇ ਕਿ ਇਹ ਬਹੁਤ ਹੀ ਸਾਊ ਸੁਭਾਅ ਦਾ ਬੰਦਾ ਸੀ, ਕਦੇ ਇਸਨੇ ਕਿਸੇ ਦੇ ਵੀ ਨਾਲ ਝਗੜਾ ਤੱਕ ਨਹੀਂ ਕੀਤਾ, ਪਰ ਤਿੰਨਾਂ ਦੀ ਜਾਨ ਕਿਵੇਂ ਬੇਰਹਿਮੀ ਦੇ ਨਾਲ ਲੈ ਲਈ, ਇਸ ਦਾ ਯਕੀਨ ਨਹੀਂ ਹੋ ਪਾ ਰਿਹਾ। ਰਾਤ ਦੇ ਸਮੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਇਸਨੇ ਆਪਣੀ ਮਾਂ, ਭਾਬੀ ਅਤੇ ਭਤੀਜੇ ਨੂੰ ਦਾਤਰ ਮਾਰ ਕੇ ਵੱਢ ਦਿੱਤਾ। ਮਾਂ ਬਾਹਰ ਲੌਬੀ ਦੇ ਵਿੱਚ ਹੀ ਸੋ ਰਹੀ ਸੀ, ਜਦੋਂ ਕਿ ਉਸ ਦੀ ਭਾਬੀ ਅਵਨੀਤ ਕੌਰ ਆਪਣੇ ਪੁੱਤ ਦੇ ਨਾਲ ਅੰਦਰ ਕਮਰੇ ਦੇ ਵਿੱਚ ਸੋ ਰਹੀ ਸੀ।
ਤੂੰ ਜ਼ਿਆਦਾ ਲੱਗਦਾ। ਸਮਰੱਥ, ਇੱਧਰ ਵੇਖੋ।
ਜਿਵੇਂ ਹੀ ਉਸ ਨੂੰ ਆਪਣੀ ਸੱਸ ਦੀ ਚੀਕਣ ਦੀ ਆਵਾਜ਼ ਆਈ ਤਾਂ ਉਹ ਭੱਜ ਕੇ ਬਾਹਰ ਆਈ।
ਹੈਲੋ ਕਹੋ, ਹੈਲੋ
ਤਸਵੀਰਾਂ ਤੋਂ, ਵੀਡੀਓ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਭਾਬੀ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਸ ਦੇ ਨਾਲ ਹੱਥੋਂ ਪਾਈ ਵੀ ਹੋਈ ਅਤੇ ਬਹੁਤ ਹੀ ਬੇਦਰਦੀ ਦੇ ਨਾਲ ਉਸ ਨੂੰ ਤਾਏ ਦੇ ਵੱਲੋਂ ਵੱਢਿਆ ਗਿਆ, ਯਾਨੀ ਕਿ ਉਸ ਦੇ ਜੇਠ ਦੇ ਵੱਲੋਂ ਵੱਢ ਦਿੱਤਾ ਗਿਆ।
ਹੈਲੋ। ਕਿੱਥੇ ਚੱਲਿਆ ਹੈ? ਸਕੂਲ?
ਸਪਸ਼ਟ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਕੋਸ਼ਿਸ਼ ਜ਼ਰੂਰ ਕੀਤੀ ਸੀ ਉਸ ਮਾਂ ਨੇ ਆਪਣੇ ਆਪ ਨੂੰ ਬਚਾਉਣ ਦੀ, ਪਰ ਨਾ ਤਾਂ ਉਹ ਖੁਦ ਬਚ ਸਕੀ ਅਤੇ ਨਾ ਹੀ ਆਪਣੇ ਢਾਈ ਸਾਲ ਦੇ ਮਾਸੂਮ ਦੀ ਜਾਨ ਬਚਾਈ ਸਕੀ, ਨਾ ਹੀ ਆਪਣੇ ਢਾਈ ਸਾਲ ਦੇ ਮਾਸੂਮ ਬੱਚੇ ਦੀ ਜਾਨ ਬਚਾ ਸਕੀ। ਦੱਸ ਦਈਏ ਇਹ ਕਿ ਤੁਹਾਨੂੰ ਅੰਮ੍ਰਿਤਪਾਲ ਸਿੰਘ ਆਪਣੇ ਭਰਾ ਪ੍ਰਿਤਪਾਲ ਸਿੰਘ ਦੇ ਨਾਲ ਪਹਿਲਾਂ ਏਅਰਪੋਰਟ ਤੇ ਹੀ ਕੰਮ ਕਰਦਾ ਸੀ। ਜਦੋਂ ਭਾਈ ਪ੍ਰਿਤਪਾਲ ਵਿਦੇਸ਼ ਦੇ ਵਿੱਚ ਚਲਾ ਗਿਆ ਤਾਂ ਉਸ ਤੋਂ ਬਾਅਦ ਕਿਸੇ ਕਾਰਨ ਦੇ ਚਲਦੇ ਹੋਏ ਅੰਮ੍ਰਿਤਪਾਲ ਨੂੰ ਵੀ ਜੌਬ ਤੋਂ ਕੱਢ ਦਿੱਤਾ ਗਿਆ ਸੀ। ਪ੍ਰਿਤਪਾਲ ਦੀ ਪਤਨੀ, ਬੇਟੀ ਅਤੇ ਬੇਟਾ ਘਰ ਤੇ ਹੀ ਫੈਮਿਲੀ ਦੇ ਨਾਲ ਰਹਿ ਰਹੇ ਸਨ। ਉੱਥੇ ਦੇ ਲੋਕਾਂ ਨੇ ਦੱਸਿਆ ਕਿ ਇਹਨਾਂ ਦੇ ਵਿੱਚ ਕੋਈ ਪਰਿਵਾਰਕ ਵਿਵਾਦ ਵੀ ਕਦੇ ਨਹੀਂ ਸੁਣਿਆ, ਕੋਈ ਲੜਾਈ ਝਗੜਾ ਨਹੀਂ ਸੀ ਪਰਿਵਾਰ ਦੇ ਵਿੱਚ। ਇਸੇ ਕਰਕੇ ਸਾਰਾ ਪਿੰਡ ਹੈਰਾਨ ਹੈ ਕਿ ਅੰਮ੍ਰਿਤਪਾਲ ਨੇ ਐਡਾ ਵੱਡਾ ਕਦਮ ਕਿਵੇਂ ਚੁੱਕ ਲਿਆ, ਕਿਵੇਂ ਉਸਨੇ ਇੱਕ ਵਾਰ ਨਹੀਂ ਸੋਚਿਆ ਤੇ ਪੂਰੇ ਦਾ ਪੂਰਾ ਟੱਬਰ ਹੀ ਖਤਮ ਕਰ ਦਿੱਤਾ। ਇਸ ਮੌਕੇ ਤੇ ਹਰ ਕੋਈ ਹੈਰਾਨ ਸੀ। ਮ੍ਰਿਤਕ ਦੇਹਾਂ ਨੂੰ ਦੇਖਣ ਤੋਂ ਬਾਅਦ ਹਰੇਕ ਦੇ ਰੌਂਗਟੇ ਖੜੇ ਹੋ ਗਏ। ਘਰ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ, ਪਰ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਅੰਮ੍ਰਿਤਪਾਲ ਨਾਮ ਦਾ ਇਹ ਵਿਅਕਤੀ ਸਿੱਧਾ ਪੁਲਿਸ ਸਟੇਸ਼ਨ ਚਲਾ ਜਾਂਦਾ ਹੈ। ਜਾ ਕੇ ਉੱਥੇ ਉਸਨੇ ਸਰੈਂਡਰ ਕੀਤਾ ਅਤੇ ਇੱਧਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੂੰ ਜ਼ਿਆਦਾ ਲੱਗਦਾ। ਸਮਰੱਥ, ਇੱਧਰ ਵੇਖੋ। ਹੈਲੋ ਕਹੋ, ਹੈਲੋ ਹੈਲੋ। ਕਿੱਥੇ ਚੱਲਿਆ ਏ? ਸਕੂਲ?
ਸਾਨੂੰ ਕੀ ਪਤਾ ਸੀ ਇਹ ਭਲੇ ਮਾਨਸ ਕਰਕੇ ਵਿਆਹ ਤੀ।
ਜਦੋਂ ਵਾਰਦਾਤ ਉਹਨੂੰ ਦੇ ਦਿੱਤੀ, ਬੱਚਾ ਕਿਤੇ ਰੋਇਆ, ਬੱਚੇ ਦੇ ਉੱਤੇ ਵੀ ਵਾਰਦਾਤ ਦਿੱਤੀ, ਸਾਰਿਆਂ ਦੀਆਂ ਰਗਾਂ ਵੱਢੀਆਂ ਜੀ। ਨਸ਼ੇ ਦੇ ਉੱਤੇ ਕੋਈ ਨੱਥ ਨਹੀਂ ਗੀ ਪਾਈ ਅੱਜ ਤੱਕ, ਨਾ ਹੀ ਕਦੀ ਕਿਸੇ ਦਾ ਕੋਈ ਮਤਲਬ ਵੀ ਇਸ ਤਰ੍ਹਾਂ ਹੁਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ। ਵਾਰਦਾਤ ਇਹ ਹੋਈ ਹੈ ਜੀ, ਰਾਤੀ ਕਿਤੇ ਮਤਲਬ ਵੀ ਚੰਗੇ ਭਲੇ ਸੁੱਤੇ ਨੇ, ਇਹ ਨਸ਼ੇ ਦਾ ਆਦੀ ਸੀਗਾ, ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ, ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ। ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ, ਮੈਂ ਨਹੀਂ ਖਾਂਦਾ। ਪਰ ਰਾਤੀ ਕੱਲ੍ਹ ਕਿਤੇ ਕੋਈ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ। ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ, ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ ਸਾਢੇ ਬਾਰਾਂ ਵਜੇ, ਉਹਦੇ ਕਹਿਣ ਮੁਤਾਬਕ ਸਾਢੇ ਬਾਰਾਂ ਵਜੇ ਉਹਦੇ ਦਾਤਰ ਮਾਰਿਆ, ਉਹਨੂੰ ਥਾਂ ਮਾਰਤਾ ਵਾ। ਅੱਗੋਂ ਇਹਦੀ ਭਰਜਾਈ ਤੇ ਸਾਡੀ ਧੀ ਨੌ ਰਾਣੀ, ਇਹ ਮਤਲਬ ਤਕਰੀਬਨ ਕਮਰੇ 'ਚ ਆਪਣੇ ਬੱਚੇ ਨਾਲ ਸੁੱਤੀ ਸੀਗੀ। ਉਹਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਉਹਦੇ 'ਤੇ ਵੀ ਵਾਰ ਕਰ।
ਇਹ ਜਿਹੜਾ ਅੰਮ੍ਰਿਤਪਾਲ ਅਕਿਊਜ਼ਡ ਆ, ਇਹਨੇ ਆਪਣੀ ਭਾਬੀ ਨੂੰ ਅਮ, ਮਾਰਿਆ ਦਾਤਰ ਦੇ ਨਾਲ। ਉਹਦੇ ਬਾਅਦ ਫਿਰ ਇਹਨੇ ਅ, ਅ, ਨਾਲ ਹੀ ਆਪਣੀ ਬੱਚਾ ਦੇ ਇਹਨੇ ਮੇਲ ਮੈਂਬਰ, ਉਹਨੂੰ ਮਾਰਤਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਤਾ।
ਕੀ ਕਾਰਨ ਕੀ ਰਿਹਾ?
ਕਾਰਨ ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਵੈਸੇ ਥੋੜਾ ਬਹੁਤਾ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ, ਉਹ 'ਚ ਇਹਦੇ ਦੋ ਬੱਚੀਆਂ ਹੀ ਨੇ ਤੇ ਇਹਦੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ, ਇਹਦੇ ਕਰਕੇ ਥੋੜਾ ਟੈਨਸ਼ਨ 'ਚ। ਹਾਂਜੀ।
ਆਪਣੇ ਆਪ ਆਇਆ ਪੁਲਿਸ ਥਾਣੇ ਜਾਂ?
ਹਾਂਜੀ ਹਾਂਜੀ ਇਹਨੇ ਸਰ ਇਹ ਕਤਲ ਕਰਕੇ ਤੇ ਦੱਸਤਾ ਸੀਗਾ ਪੁਲਿਸ 'ਚ।
ਸਰ, ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਨਹੀਂ, ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ। ਬੇਸਿਕਲੀ ਥੋੜਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ, ਕਿਉਂਕਿ ਇਹਦਾ ਫੈਮਿਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪੇਕੇ ਚਲੇ ਗਈ ਸੀ।
ਇਹਨੇ ਵੀਡੀਓ ਬਣਾਈ ਸੀ ਸਵੇਰੇ ਕੋਈ ਜਦੋਂ ਅਹ, ਇਹਨੇ ਮਰਡਰ ਕੀਤਾ ਜੋ ਤੁਹਾਡੇ
ਉਹ ਮੇਰੇ ਨੋਟਿਸ 'ਚ ਨਹੀਂ, ਮੈਂ ਜਸਟ ਆਇਆ ਸੀਗਾ, ਬਾਕੀ ਐਸਪੀ ਸਾਹਿਬ ਕੋ ਪੁੱਛ ਲਈ।
ਕੋਈ ਮੁੱਖ ਕਾਰਨ ਦੱਸਿਆ ਹੋਵੇ? ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ?
ਹਾਂਜੀ।
ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਸ ਵਿੱਚ?
ਨਹੀਂ, ਬੜਾ ਵਧੀਆ ਨਾ ਪਰਿਵਾਰ ਅਹ, 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਨਹੀਂ ਅਜੇ ਸਾਡੇ ਨੋਟਿਸ 'ਚ ਆਈ ਗੱਲ।
ਕਿਸ ਚੀਜ਼ ਨਾਲ ਕਤਲ ਕੀਤਾ ਹੈ?
ਦਾਤਰ ਨਾਲ ਜੀ।
ਬਰਾਮਦ ਕਰ ਲਿਆ ਜੀ?
ਜੀ ਜੀ।
ਜਿਹੜਾ ਛੋਟਾ ਜਿਹਾ ਮਾਸੂਮ ਬੱਚਾ ਸੀ, ਉਹਨੂੰ ਵੀ ਦਾਤਰ ਨਾਲ ਮਾਰਿਆ ਗਿਆ?
ਜੀ ਜੀ ਜੀ।
ਸਰ, ਕਦੋਂ ਲੈ ਕੇ ਜਾਓਗੇ ਪੋਸਟਮਾਰਟਮ ਲਈ?
ਬਸ ਹੁਣ ਤਿਆਰੀ ਹੈ ਜੀ ਅਸੀਂ।
ਫੋਰੈਂਸਿਕ ਹੋ ਗਈ ਸਰ?
ਅਹ, ਹਾਂਜੀ।
ਤੇ ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਕੀਤਾ ਹੈ?
ਨਹੀਂ, ਅਜੇ ਸਾਡੇ ਇੰਨੀ ਕੀ ਗੱਲ ਨੋਟਿਸ 'ਚ ਆਈ ਹੈ।
ਕਿ ਜੇਕਰ ਉਹਨੇ ਅਰੈਸਟ ਆਪ ਪਵਾਈ ਆ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ?
ਦੇਖੋ ਜੀ, ਉਹ ਹੁਣ ਸਾਨੂੰ ਇਹੋ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ, ਕੋਈ ਲੜਾਈ ਝਗੜਾ ਨਹੀਂ ਆ। ਉਹ ਉਹ- ਉਹਦੇ ਕੋਲ ਅਹ, ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ, ਬਟ ਉਹ ਥੋੜਾ ਅੰਡਰ ਟੈਨਸ਼ਨ 'ਚ ਹੋਣ ਕਰਕੇ ਹੋਇਆ ਹੈ।
ਮਰਡਰ ਵੈਪਨ ਲੈ ਲਿਆ ਸਰ ਤੁਸੀਂ? ਐਗਜ਼ੈਕਟਲੀ ਹੈ ਕੀ ਉਹ, ਕੁਲਾੜੀ ਹੈ ਜਾਂ ਦਾਤਰ ਹੈ?
ਹਾਂਜੀ, ਹਾਂਜੀ, ਐਸਐਚਓ ਸਾਹਿਬ ਨੇ, ਉਹ ਤੁਹਾਨੂੰ ਮੌਕੇ ਤੇ ਦੱਸ ਦਿੰਦੇ ਨੇ।